ਹੈਲੋ, ਸਤਿ ਸ੍ਰੀ ਅਕਾਲ ਜੀ। ਅਸੀਂ ਨਵੇਂ ਨਵੇਂ ਬਾਹਰ ਆਏ ਸੀ, ਉਹਦੀ ਹੱਡ ਬੀਤੀ। ਪਿੱਛੋਂ ਜੱਦੀ ਪੁਰਖੀ ਲੱਕੜ ਦਾ ਕੰਮ, ਇੱਥੇ ਆ ਕੇ ਇੱਕ ਠੇਕੇਦਾਰ ਨਾਲ ਲੱਗ ਗਿਆ। ਉਹਨੇ ਦੋ ਮਹੀਨੇ ਕੰਮ ਕਰਵਾ ਕੇ ਅੱਧੇ ਪੈਸੇ ਮਾਰ ਲਏ, ਫਿਰ ਥੋੜ੍ਹਾ ਬਹੁਤ ਸੰਦ ਬੇੜਾ ਪਾ ਲਿਆ ਅਤੇ ਆਪਦਾ ਕੰਮ ਸ਼ੁਰੂ ਕਰ ਲਿਆ। ਗੁਰੂ ਘਰ ਸਰਦਾਰ ਜੀ ਮਿਲੇ, ਪੁਰਾਣੇ ਸਨ, ਕਾਫੀ ਵਾਕਿਫ ਸੀ। ਉਹਨਾਂ ਕਾਫੀ ਕੰਮ ਦਵਾਇਆ। ਆਖਿਆ, ਮੈਂ ਤੁਹਾਨੂੰ ਤੁਹਾਡਾ ਕਮਿਸ਼ਨ ਦੇ ਕਮਿਸ਼ਨ ਦੇ ਦਿਆ ਕਰਾਂਗਾ। ਆਖਣ ਲੱਗੇ, ਉਸ ਅਕਾਲ ਪੁਰਖ ਦਾ ਦਿੱਤਾ ਬਹੁਤ ਕੁਝ ਹੈ, ਕਮਿਸ਼ਨ ਨਹੀਂ, ਬਸ ਦੋ ਗੱਲਾਂ ਦਾ ਖਿਆਲ ਰੱਖੀਂ, ਕਿੱਧਰੋਂ ਸ਼ਿਕਾਇਤ ਨਾ ਆਵੇ ਅਤੇ ਦੂਜਾ ਕਿਸੇ ਕੋਲੋਂ ਵਾਧੂ ਪੈਸੇ ਨਹੀਂ ਲੈਣੇ। ਸ਼ਹਿਰੋਂ ਬਾਹਰ ਇੱਕ ਗੋਰੇ ਦੀ ਲੱਕੜ ਦੀ ਵਾੜ ਲਾਉਣੀ ਸੀ। ਪੁੱਤ ਨੂੰ ਛੁੱਟੀ ਸੀ, ਆਪਣੇ ਨਾਲ ਤੋਰ ਲਿਆ। ਸੋਚਿਆ ਇੱਕ ਬੰਦੇ ਦੀ ਲੇਬਰ ਬਚੂਗੀ। ਉੱਥੇ ਸਾਰਾ ਕੰਮ ਆਥਣ ਤੱਕ ਮੁਕਾਉਣ ਦਾ ਕਰਾਰ ਵੀ ਸੀ। ਦੋ ਵਜੇ ਤੱਕ ਮੇਰੇ ਨਾਲ ਲੱਗਾ ਰਿਹਾ। ਮਗਰੋਂ ਵੇਖਿਆ ਥੋੜ੍ਹੇ ਠੰਡੇ ਮੌਸਮ ਵਿੱਚ ਵੀ ਤਰੇਲੀਆਂ ਜਿਹੀਆਂ ਆ ਰਹੀਆਂ ਸਨ। ਮੱਥੇ 'ਤੇ ਹੱਥ ਰੱਖਿਆ ਤਾਂ ਤਪ ਰਿਹਾ ਸੀ। ਗੋਰੀ ਨੂੰ ਆਖ ਇਸ ਨੂੰ ਅੰਦਰ ਬਿਠਾ ਦਿੱਤਾ। ਉਸਨੇ ਸੂਪ ਅਤੇ ਕੌਫੀ ਪਿਆਈ, ਨਾਲੇ ਇੱਕ ਗੋਲੀ ਵੀ ਦਿੱਤੀ। ਉਸ ਦਾ ਨਿੱਕਾ ਜਿਹਾ ਮੁੰਡਾ ਅਤੇ ਕੁੱਤਾ ਇਸ ਦੇ ਯਾਰ ਬਣ ਗਏ, ਦੁਆਲੇ ਦੁਆਲੇ ਫਿਰਦੇ ਰਹੇ। ਘੜੀ ਕੁ ਮਗਰੋਂ ਬਾਹਰ ਆ ਗਿਆ। ਅਖੇ, ਡੈਡੀ, ਹੁਣ ਮੈਂ ਠੀਕ ਹਾਂ। ਉਸੇ ਤਰ੍ਹਾਂ ਲੱਕੜ ਅਤੇ ਹੋਰ ਨਿੱਕ ਸੁੱਕ ਫੜਾਉਂਦਾ ਰਿਹਾ, ਪਰ ਮੈਨੂੰ ਪਤਾ ਸੀ ਅਜੇ ਵੀ ਪੂਰੀ ਤਰ੍ਹਾਂ ਠੀਕ ਨਹੀਂ ਸੀ। ਦੋ ਕੁ ਘੰਟੇ ਵੱਧ ਲੱਗ ਗਏ, ਪਰ ਕੰਮ ਮੁੱਕ ਗਿਆ। ਗੋਰੀ ਬਹੁਤ ਖੁਸ਼ ਹੋਈ। ਉਸਨੇ ਪੰਜਾਹ ਡਾਲਰ ਵਾਧੂ ਦੇ ਦਿੱਤੇ। ਘਰੇ ਵਾਪਸ ਪਰਤਦਿਆਂ ਗੱਡੀ ਬੂਟਾਂ ਵਾਲੇ ਸਟੋਰ 'ਤੇ ਖਲਿਆਰ ਲਈ। ਆਖਿਆ, ਆਹ ਉਤਲੇ ਪੰਜਾਹ ਤੇਰੇ ਕਰਕੇ ਮਿਲੇ ਨੇ, ਚੱਲ ਤੈਨੂੰ ਬੂਟ ਲੈ ਦਿਆਂ। ਆਖਣ ਲੱਗਾ, ਅਜੇ ਹੋਰ ਦੋ ਕੁ ਮਹੀਨੇ ਚੱਲ ਜਾਣੇ ਆ, ਤੂੰ ਘਰੇ ਚੌਲ ਲੈ ਜਾ, ਮੁੱਕੇ ਨੇ। ਅੱਜ ਸਵੇਰੇ ਨਿੱਕੀ ਨੇ ਖਿਚੜੀ ਮੰਗ ਲਈ ਸੀ। ਮੰਮੀ ਨੇ ਝਿੜਕ ਮਾਰੀ ਨੇ ਨਾਲੇ ਝਿੜਕ ਮਾਰੀ ਅਤੇ ਨਾਲੇ ਖਾਲੀ ਤੌੜਾ ਦਿਖਾ ਦਿੱਤਾ, ਖਾਲੀ ਪਤੀਲਾ ਦਿਖਾ ਦਿੱਤਾ। ਚੌਲਾਂ ਵਾਲਾ ਬੋਰਾ ਗੱਡੀ ਵਿੱਚ ਰੱਖਦੇ ਨੇ। ਇੰਝ ਲੱਗਿਆ ਜਿਵੇਂ ਵੀ ਠੇਕੇਦਾਰ ਵੱਲੋਂ ਮਾਰੇ ਪੈਸੇ ਘਰੇ ਹੀ ਲੱਭ ਪਏ ਹੋਣ। ਦੋਸਤੋ, ਅੱਜ ਕੱਲ੍ਹ ਦੀ ਦੌੜ ਭੱਜ ਵਿੱਚ ਅਮੀਰ ਉਹ ਨਹੀਂ ਜਿਸ ਦੇ ਵਿਹੜੇ ਮਹਿੰਗੀ ਗੱਡੀ ਅਤੇ ਬਟੂਆ ਨੋਟਾਂ ਨਾਲ ਭਰਿਆ ਹੋਵੇ। ਅਸਲ ਅਮੀਰ ਉਹ ਜਿਸ ਦੀ ਔਲਾਦ ਨੂੰ ਉਸ ਦੀਆਂ ਮਜਬੂਰੀਆਂ ਸਮਝ ਆ ਜਾਵਣ। ਜਿਉਂਦੇ ਵਸਦੇ ਰਹੋ ਪੰਜਾਬੀਓ, ਸੋਚ ਸਮਝ ਕੇ ਖਰਚ ਕਰਿਆ ਕਰੋ। ਇੱਕ ਇੱਕ ਰੁਪਈਆ ਬਹੁਤ ਕੀਮਤੀ ਹੈ। ਕਹਿ ਦਿੰਦੇ ਨੇ ਪੈਸਾ ਕੰਮ ਨਹੀਂ ਨਾਲ ਨਹੀਂ ਜਾਂਦਾ, ਨਾਲ ਨਹੀਂ ਜਾਂਦਾ ਪੈਸਾ, ਪਰ ਜਿਉਂਦੇ ਜੀ ਬੰਦੇ ਦੇ ਬਹੁਤ ਕੰਮ ਆਉਂਦਾ, ਆਉਂਦਾ ਹੀ ਹੈ। ਆਖਰੀ ਸਾਹ ਤੱਕ ਕੰਮ ਆਉਂਦਾ, ਆਖਰੀ ਰਸਮਾਂ ਵੀ ਇਹੀ ਹੀ ਕਰਦਾ, ਪੈਸਾ ਹੀ ਕਰਦਾ। ਨਾਲ ਨਹੀਂ ਜਾਂਦਾ ਨਾ ਜਾਵੇ, ਮਗਰ ਜਿਉਂਦੇ ਬੰਦੇ ਦੇ ਕੰਮ ਆਉਂਦਾ ਪੈਸਾ। ਕੀਮਤ ਸਮਝਿਆ ਕਰੋ ਇਸ ਨੂੰ, ਮਜ਼ਾਕ 'ਚ ਨਾ ਲਿਆ ਕਰੋ। ਬਹੁਤ ਸੋਹਣੀ ਕਹਾਣੀ ਲਿਖੀ ਹੋਈ ਹੈ। ਤੁਹਾਨੂੰ ਕਿਵੇਂ ਲੱਗੀ, ਲਾਈਕ ਕਮੈਂਟ ਸ਼ੇਅਰ ਕਰਨਾ। ਸਤਿ ਸ੍ਰੀ ਅਕਾਲ ਜੀ।